ਅੱਜ ਪਹਿਲਗਾਮ ਤੇ ਜਿਹੜਾ ਹਮਲਾ ਹੋਇਆ, ਉਹਦੀ ਅਸੀਂ ਸੋਗ ਮਤਾ ਵੀ ਕੀਤਾ ਤੇ ਅੱਤਵਾਦ ਦੇ ਖਿਲਾਫ ਨਿੰਦਾ ਮਤਾ ਕਰਕੇ ਅਸੀਂ ਗਾਂਧੀ ਪਾਰਕ ਤੋਂ ਇੱਥੇ ਤੱਕ ਮਾਰਚ ਕੀਤਾ। ਅਸੀਂ ਕਸ਼ਮੀਰ ਦੇ ਲੋਕਾਂ ਨਾਲ ਇੱਕ ਮੁੱਠਤਾ ਪ੍ਰਗਟ ਕਰਦੇ ਹਾਂ। ਅਸੀਂ ਅੱਤਵਾਦੀਆਂ ਨੂੰ ਕਹਿੰਦੇ ਹਾਂ ਕਿ ਅੱਤਵਾਦੀਆਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਉੱਥੇ ਅੱਜ ਸੈਂਟਰ ਦੇ ਅੰਡਰ ਹੈ ਜੰਮੂ ਕਸ਼ਮੀਰ। ਅੱਜ ਅਸੀਂ ਸਟੇਟ ਦੇ ਸਿਰ ਭਾਂਡਾ ਨਹੀਂ ਭੰਨ ਸਕਦੇ ਕਿ ਉੱਥੇ ਦੀ ਜ਼ਿੰਮੇਵਾਰੀ ਸਟੇਟ ਦੀ ਸੀ, ਇਹ ਜ਼ਿੰਮੇਵਾਰੀ ਸੈਂਟਰ ਦੀ ਸੀ। ਸਾਡੀਆਂ ਸੁਰੱਖਿਆ ਬਲ ਕਿੱਥੇ ਸੀ? ਜਿੱਥੇ ਪਤਾ ਕਈ ਸੈਲਾਨੀ ਗਏ ਹੋਏ ਆ, ਵੱਖ-ਵੱਖ ਦੇਸ਼ਾਂ ਤੇ ਵੱਖ-ਵੱਖ ਸਟੇਟਾਂ ਦੇ ਗਏ ਹੋਏ ਆ, ਤੇ ਸਾਡੀ ਜਿਹੜੀ ਸੁਰੱਖਿਆ ਫੋਰਸ ਕੀ ਕਰਦੀ ਸੀ? ਅਸੀਂ ਪਾਰਟੀ ਤੌਰ ਤੇ ਦੇਸ਼ ਨਾਲ ਇੱਕ ਮੁੱਠਤਾ ਪ੍ਰਗਟ ਕਰਦੇ ਹੋਏ ਅੱਤਵਾਦ ਦੀ ਡਟ ਕੇ ਨਿੰਦਾ ਕਰਦੇ ਹਾਂ। ਪਹਿਲਾਂ ਵੀ ਲੜਦੇ ਰਹੇ ਹਾਂ, ਹੁਣ ਵੀ ਲੜਦੇ ਰਹਾਂਗੇ ਤੇ ਅਸੀਂ ਆਸ ਕਰਦੇ ਹਾਂ ਸਰਕਾਰ ਇਹ ਤੋਂ ਸਬਕ ਸਿੱਖੇ, ਜਿਹੜੀਆਂ ਫਿਰਕੂ ਤਾਕਤਾਂ ਜਿਹੜੀਆਂ ਦੇਸ਼ ਅੰਦਰ ਨਫ਼ਰਤ ਫੈਲਾ ਰਹੀਆਂ, ਉਹਨਾਂ ਤੇ ਸਖਤੀ ਕੀਤੀ ਜਾਵੇ, ਅੱਤਵਾਦ ਨੂੰ ਜੜ੍ਹੋਂ ਖਤਮ ਕਰਨ ਲਈ ਠੋਸ ਉਪਰਾਲੇ ਕੀਤੇ ਜਾਣ, ਸਰਬ ਸਾਂਝੀ ਪਾਰਟੀਆਂ ਮੀਟਿੰਗਾਂ ਕਰਕੇ ਉਹ 'ਚ ਚੰਗੇ ਸੁਝਾਅ ਲੈ ਕੇ ਅਸੀਂ ਦੇਸ਼ ਨੂੰ ਸੁਰੱਖਿਅਤ ਕਰੀਏ, ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਕਰੀਏ। ਇਹਦੇ ਲਈ ਮੈਂ ਇਹ ਕਹਿਣਾ ਚਾਹਨਾ, ਸਰਕਾਰ ਇਸ ਗੱਲ ਲਈ ਜਾਗੇ। ਧੰਨਵਾਦ ਜੀ।
ਅੱਜ ਇੱਥੇ ਵੱਖ-ਵੱਖ ਜਨਤਕ ਜਥੇਬੰਦੀਆਂ ਵੱਲੋਂ, ਵੱਖ-ਵੱਖ ਜਿਹੜੀਆਂ ਖੱਬੀਆਂ ਪਾਰਟੀਆਂ, ਰਾਜਨੀਤਿਕ ਪਾਰਟੀਆਂ ਵੱਲੋਂ ਅੱਜ ਪਹਿਲਗਾਮ ਜਿਹੜਾ ਹਮਲਾ ਹੋਇਆ ਦੇਸ਼ ਦਾ, ਦੇਸ਼ ਵਿੱਚ, ਉਹਦੇ ਵਿਰੋਧ ਦੇ ਵਿੱਚ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਇਹ ਨਿਰਪੱਖ ਜਾਂਚ ਕਰਕੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਮੰਗ ਕਰਦੇ ਹਾਂ। ਇਹ ਜਿਹੜੀ ਹਿੰਦੂ, ਸਿੱਖ, ਮੁਸਲਿਮ ਭਾਈਚਾਰਕ ਸਾਂਝ ਜਿਹੜੀ ਆ, ਜਾਤਾਂ ਪਾਤਾਂ, ਧਰਮਾਂ, ਮਜ਼ਹਬਾਂ ਤੋਂ ਉੱਤੇ ਉੱਠ ਕੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਦਾ ਜਿਹੜਾ ਅਸੀਂ ਉਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਹੋਕਾ ਦਿੱਤਾ ਤੇ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਲੋਕਾਂ ਨੂੰ ਜਿਹੜਾ ਅਣਐਲਾਨੀ ਜਿਹੜੀ ਅਚਨਚੇਤ ਜੰਗ ਵੱਲ ਨੂੰ ਧੱਕਿਆ ਜਾ ਰਿਹਾ ਉਹਦਾ ਵੀ ਅਸੀਂ ਵਿਰੋਧ ਕਰਦੇ ਹਾਂ। ਜਿਹੜਾ ਅੱਤਵਾਦੀਆਂ ਨੂੰ, ਜਿਹੜੇ ਨਿਰਦੋਸ਼ ਲੋਕਾਂ ਦੇ ਕਤਲ ਕੀਤੇ ਗਏ ਆ, ਉਹਨਾਂ ਨੂੰ ਸਖਤ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾਣ। ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਫਿਰ ਅਸੀਂ ਨਿਖੇਧੀ ਕਰਦੇ ਹਾਂ, ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ।